ਅਕਾਲੀ ਭਾਜਪਾ ਗੱਠਜੋੜ ਨੂੰ ਲੈ ਕੇ ਆਈ ਵੱਡੀ ਖਬਰ। 2027 ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਅਕਾਲੀ ਭਾਜਪਾ ਗੱਠਜੋੜ ਤੇ ਲੱਗੀ ਮੋਹਰ, ਜੋ BJP ਦੇ ਵੱਲੋਂ ਪੰਜਾਬ ਵਿੱਚ ਸੱਤਾ ਵਿੱਚ ਆਉਣ ਲਈ Akalidal ਨਾਲ ਗੱਠਜੋੜ ਕਰਨਾ ਜ਼ਰੂਰੀ, ਜਿਸ ਨੂੰ ਲੈ ਕੇ ਅੱਜ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਇਹ ਵੱਡਾ ਐਲਾਨ ਕੀਤਾ ਹੈ। ਤੁਸੀਂ ਜੁੜਿਓ Awaz-A-Panjab ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਖਬਰ ਦਾ ਨੋਟੀਫਿਕੇਸ਼ਨ ਮਿਲ ਸਕੇ। ਪੰਜਾਬ ਦੇ ਵਿੱਚ ਅਕਾਲੀ ਭਾਜਪਾ ਗੱਠਜੋੜ ਦੀ ਸਰਕਾਰ 1997, 2007 ਤੇ 2012 ਦੇ ਵਿੱਚ ਤਿੰਨ ਵਾਰ BJP ਤੇ Akalidal ਦੀ ਸਰਕਾਰ ਬਣੀ। ਸੋ 2017 ਦੇ ਵਿੱਚ BJP Akalidal ਗੱਠਜੋੜ ਨਾਲ ਚੋਣਾਂ ਲੜੀਆਂ ਗਈਆਂ, ਪਰ ਉਸ ਸਮੇਂ ਅਕਾਲੀ ਭਾਜਪਾ ਜੋ ਸਰਕਾਰ ਬਣਾਉਣ ਵਿੱਚੋਂ ਕਾਂਗਰਸ ਨਾਲੋਂ ਪਿੱਛੇ ਰਹਿ ਗਈ ਤੇ ਕਾਂਗਰਸ ਸਰਕਾਰ ਬਣਾ ਜਾਂਦੀ ਏ। 2020 ਦੇ ਵਿੱਚ ਅਕਾਲੀ ਭਾਜਪਾ ਗੱਠਜੋੜ ਟੁੱਟਦਾ ਹੈ, ਜਦੋਂ BJP ਦੇ ਵੱਲੋਂ ਤਿੰਨ ਬਿੱਲ ਲਿਆਂਦੇ ਜਾਂਦੇ ਨੇ, ਉਸ ਵੇਲੇ Akalidal BJP ਨਾਲੋਂ ਅਲੱਗ ਹੋ ਜਾਂਦਾ ਹੈ। 2022 ਦੀਆਂ ਵਿਧਾਨ ਸਭਾ ਚੋਣਾਂ ਪੰਜਾਬ ਦੇ ਵਿੱਚ ਦੋਨੋਂ ਪਾਰਟੀਆਂ ਨੇ ਵੱਖ-ਵੱਖ ਚੋਣਾਂ ਲੜੀਆਂ, ਪਰ ਦੋਨਾਂ ਨੂੰ ਬਹੁਤ ਵੱਡਾ ਨੁਕਸਾਨ ਹੋਇਆ। BJP ਸਿਰਫ 2 ਸੀਟਾਂ ਜਿੱਤਣ ਵਿੱਚ ਕਾਮਯਾਬ ਹੋਈ ਤੇ Akalidal ਨੂੰ ਸਿਰਫ 3 ਸੀਟਾਂ ਦੇ ਉੱਪਰ ਹੀ ਸਬਰ ਕਰਨਾ ਪਿਆ। 2024 ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਵੀ ਦੋਨੋਂ ਪਾਰਟੀਆਂ ਗੱਠਜੋੜ ਨੂੰ ਲੈ ਕੇ ਚਰਚਾ ਚੱਲੀ, ਪਰ ਸਹਿਮਤੀ ਨਹੀਂ ਬਣੀ, ਜਿਸ ਕਾਰਨ ਦੋਨੋਂ ਪਾਰਟੀਆਂ ਨੇ ਅਲੱਗ-ਅਲੱਗ ਚੋਣਾਂ ਲੜੀਆਂ। ਦੋਨੋਂ ਪਾਰਟੀਆਂ ਨੂੰ ਨੁਕਸਾਨ ਦਾ ਸਾਹਮਣਾ ਕਰਨਾ ਪਿਆ। BJP ਤੇ Akalidal ਜੇਕਰ ਇਕੱਠੀਆਂ ਚੋਣਾਂ ਲੜਦੇ ਤਾਂ ਲਗਭਗ 5 ਸੀਟਾਂ ਦੇ ਉੱਪਰ ਜਿੱਤ ਪ੍ਰਾਪਤ ਹੋਣੀ ਸੀ, ਪਰ ਹੁਣ 2027 ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ BJP ਦੇ ਸੀਨੀਅਰ ਲੀਡਰ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਤੇ ਸੂਬਾ ਪ੍ਰਧਾਨ ਸੁਨੀਲ ਕੁਮਾਰ ਜਾਖੜ ਦੇ ਵੱਲੋਂ ਹਾਈ ਕਮਾਨ ਦੇ ਉੱਪਰ ਦਬਾਅ ਬਣਾਇਆ ਗਿਆ, ਜੇ BJP ਨੇ ਸੱਤਾ ਵਿੱਚ ਆਉਣਾ ਹੈ ਪੰਜਾਬ ਵਿੱਚ ਤਾਂ ਫਿਰ Akalidal ਨਾਲ ਗੱਠਜੋੜ ਕਰਨਾ ਜ਼ਰੂਰੀ, ਜਿਸ ਨੂੰ ਲੈ ਕੇ ਅੱਜ BJP ਦੀ ਹਾਈ ਕਮਾਨ ਨੇ ਵੀ ਦੋਨਾਂ ਆਗੂਆਂ ਦੀ ਇਸ ਗੱਲ ਦੇ ਉੱਪਰ ਜੋ ਸਹਿਮਤੀ ਜਤਾਈ ਹੈ ਕਿ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਅਕਾਲੀ ਭਾਜਪਾ ਗੱਠਜੋੜ ਦਾ ਐਲਾਨ ਹੋ ਜਾਵੇਗਾ, ਸੀਟਾਂ ਦੀ ਵੰਡ ਹੋਵੇਗੀ। ਜੋ ਪੰਜਾਬ ਦੇ ਵਿੱਚ BJP ਨੂੰ ਪਹਿਲਾਂ ਸਿਰਫ 25 ਸੀਟਾਂ ਤੇ ਹੀ ਸਬਰ ਕਰਨਾ ਪੈਂਦਾ ਸੀ, ਪਰ ਹੁਣ BJP ਆਪਣਾ ਇਹ ਸੀਟਾਂ ਵੱਧ ਮੰਗੇਗੀ, ਜਿਸ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਅਜੇ ਤੱਕ ਜੋ ਗੱਠਜੋੜ ਨੂੰ ਲੈ ਕੇ ਚਰਚਾ ਚੱਲ ਰਹੀ ਹੈ ਔਰ Akalidal ਵੱਲੋਂ BJP ਨੂੰ ਕਿੰਨੀਆਂ ਸੀਟਾਂ ਦਿੱਤੀਆਂ ਜਾਣਗੀਆਂ, ਇਸ ਦੇ ਬਾਰੇ ਸਮਾਂ ਆਉਣ ਤੇ ਪਤਾ ਲੱਗੇਗਾ। ਪਰ ਅੱਜ ਕੈਪਟਨ ਅਮਰਿੰਦਰ ਸਿੰਘ ਨੇ ਜੋ ਆਪਣੇ BJP high command ਨੂੰ ਇਹ ਵੱਡੀ ਰਾਜਨੀਤਿਕ ਸਲਾਹ ਦਿੱਤੀ ਹੈ, ਉਹਨਾਂ ਨੇ ਕਿਹਾ ਕਿ ਪੰਜਾਬ ਵਿੱਚ ਭਾਜਪਾ ਦੀ ਜਿੱਤ ਸ਼੍ਰੋਮਣੀ Akalidal ਨਾਲ ਮਿਲ ਕੇ ਹੀ ਹੋ ਸਕਦੀ ਹੈ। ਜੇਕਰ ਸ਼੍ਰੋਮਣੀ Akalidal ਨਾਲ ਮਿਲ ਕੇ ਚੋਣਾਂ ਲੜੀਆਂ ਜਾਣ ਤਾਂ ਅਕਾਲੀ ਭਾਜਪਾ ਦੀ ਸਰਕਾਰ ਬਣੇਗੀ ਪੰਜਾਬ ਵਿੱਚ।
ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਕਿ ਭਾਜਪਾ ਕੋਲ ਇਸ ਸਮੇਂ ਪੰਜਾਬ ਦੇ ਸਮਾਜਿਕ ਅਤੇ ਰਾਜਨੀਤਿਕ ਢਾਂਚੇ ਨੂੰ ਡੂੰਘੀ ਸਮਝ ਦੀ ਘਾਟ ਏ। ਜੋ ਪੰਜਾਬ ਦੀ ਲੀਡਰਸ਼ਿਪ, ਉਹ ਅਜੇ ਤੱਕ BJP ਜੋ ਪੰਜਾਬ ਦੇ ਵਿੱਚ ਆਪਣਾ ਆਧਾਰ ਨਹੀਂ ਬਣਾ ਸਕੀ। ਸੋ ਉਹਨਾਂ ਨੇ ਕਿਹਾ ਕਿ ਜੇਕਰ ਤੁਸੀਂ 2027 ਦੀਆਂ ਚੋਣਾਂ ਜਿੱਤਣਾ ਚਾਹੁੰਦੇ ਹੋ ਤਾਂ ਤੁਹਾਨੂੰ ਆਪਣੇ ਕੇਡਰ ਨੂੰ ਮਜ਼ਬੂਤ ਕਰਨ ਦੀ ਲੋੜ ਹੈ, ਪਰ ਇਸ ਲਈ ਦੋ ਜਾਂ ਤਿੰਨ ਚੋਣਾਂ ਲੱਗਣਗੀਆਂ, 2027, 2032 ਤੇ 2037। ਉਸ ਤੋਂ ਬਾਅਦ BJP Punjab ਵਿੱਚ ਪੂਰੀ ਤਰ੍ਹਾਂ ਮਜ਼ਬੂਤ ਹੋਵੇਗੀ। Akalidal ਨਾਲ ਗੱਠਜੋੜ ਦਾ ਇੱਕੋ ਇੱਕ ਰਸਤਾ ਹੈ ਹੁਣ BJP ਕੋਲ, ਪੰਜਾਬ ਦੇ ਵਿੱਚ ਗੱਠਜੋੜ ਕਰਕੇ ਸਰਕਾਰ ਬਣਾਵੇ ਤੇ ਫਿਰ BJP ਆਪਣਾ ਆਧਾਰ ਮਜ਼ਬੂਤ ਕਰੇ। ਸਾਬਕਾ ਮੁੱਖ ਮੰਤਰੀ ਨੇ ਦੁਹਰਾਇਆ ਕਿ ਪੰਜਾਬ ਵਿੱਚ ਭਾਜਪਾ ਦਾ ਸੱਤਾ ਵਿੱਚ ਆਉਣਾ ਇੱਕੋ ਇੱਕ ਰਸਤਾ ਸ਼੍ਰੋਮਣੀ Akalidal ਨਾਲ ਗੱਠਜੋੜ ਏ। ਜੇਕਰ Akalidal ਨਾਲ ਗੱਠਜੋੜ ਕਰਕੇ BJP ਨੂੰ ਸੱਤਾ ਵਿੱਚ ਆਉਣ ਦਾ ਮੌਕਾ ਮਿਲਦਾ ਤਾਂ BJP ਨੂੰ ਨਹੀਂ ਭੁੱਲਣਾ ਚਾਹੀਦਾ। ਜਿਸ ਤਰ੍ਹਾਂ ਬਿਹਾਰ ਦੇ ਵਿੱਚ ਨਿਤੀਸ਼ ਕੁਮਾਰ ਨਾਲ ਗੱਠਜੋੜ ਕਰਕੇ BJP ਲਗਾਤਾਰ ਸਰਕਾਰ ਬਣਾਉਂਦੀ ਰਹੀ ਔਰ ਹੁਣ ਜੋ ਬਿਹਾਰ ਦੇ ਵਿੱਚ ਚੋਣਾਂ ਹੋਈਆਂ ਤੇ BJP ਨੇ ਬਹੁਤ ਵੱਡਾ ਆਧਾਰ ਬਣਾ ਕੇ ਆਪਣੀ ਗੱਠਜੋੜ ਵਾਲੀ ਪਾਰਟੀ ਨਾਲੋਂ ਵੱਧ ਸੀਟਾਂ ਜਿੱਤੀਆਂ ਨੇ, ਜਿਸ ਕਾਰਨ ਹੁਣ BJP ਦਾ ਆਧਾਰ ਜਿਹੜਾ ਮਜ਼ਬੂਤ ਹੋ ਗਿਆ ਬਿਹਾਰ ਦੇ ਵਿੱਚ ਔਰ ਅਗਲੀਆਂ ਵਿਧਾਨ ਸਭਾ ਚੋਣਾਂ BJP ਆਪਣੇ ਦਮ ਤੇ ਲੜੇਗੀ ਤੇ ਬਿਹਾਰ ਦੇ ਵਿੱਚ ਸਰਕਾਰ ਬਣਾਏਗੀ। ਉਸੇ ਤਰ੍ਹਾਂ ਪੰਜਾਬ ਦੇ ਵਿੱਚ ਵੀ ਦੋ ਚੋਣਾਂ Akalidal ਨਾਲ ਮਿਲ ਕੇ ਲੜੀਆਂ ਜਾਣ, 2027 ਤੇ 2032, ਔਰ 2037 ਵਿੱਚ BJP Punjab ਵਿੱਚ ਪੂਰੀ ਤਰ੍ਹਾਂ ਮਜ਼ਬੂਤ ਹੋ ਕੇ ਆਪਣੇ ਦਮ ਤੇ ਲੜੇ ਔਰ ਆਪਣੀ ਸਰਕਾਰ ਬਣਾਏਗੀ।